ਜ਼ਿਲ੍ਹਾ ਤਰਨਤਾਰਨ ਦੇ ਸਿਹਤ ਵਿਭਾਗ ਵਿੱਚ ਚੱਲ ਰਹੇ ਇੱਕ ਸਕੈਂਡਲ ਨੂੰ ਪੁਲਿਸ ਨੇ ਉਸ ਦਾ ਪਰਦਾਫਾਸ਼ ਕਰਦੇ ਹੋਏ ਤਿੰਨ ਜਿਹੜੇ ਸਿਹਤ ਕਰਮਚਾਰੀ ਆ, ਉਹਨਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਜਾਣਕਾਰੀ ਅਨੁਸਾਰ ਜਿਹੜੇ ਸਿਹਤ ਵਿਭਾਗ ਦੇ ਖੇਮਕਰਨ ਸੀਐਚਸੀ ਹੈ, ਉਹਦੇ ਵਿੱਚ ਤੈਨਾਤ ਤਿੰਨ ਕਰਮਚਾਰੀ ਹਨ, ਜਿਨ੍ਹਾਂ ਵੱਲੋਂ ਝੂਠੀਆਂ 26 ਜਿਹੜੇ ਪੁਰਾਣੇ ਧਾਰਾ ਕਾਨੂੰਨ ਦੀ ਸੀ, ਉਸ ਦੇ ਤਹਿਤ ਲੋਕਾਂ ਨੂੰ ਜਿਹੜੇ ਕਿ ਝੂਠੇ ਸੱਟਾਂ ਲਗਾ ਕੇ ਉਹਨਾਂ ਨੂੰ ਝੂਠੇ ਮੈਡੀਕਲ ਐਮਐਲਆਰ ਜਾਰੀ ਕੀਤੀਆਂ ਜਾਂਦੀਆਂ ਸਨ। ਇਸ ਸੰਬੰਧੀ 50-50 ਹਜ਼ਾਰ ਰੁਪਏ ਵਸੂਲ ਕੀਤੇ ਜਾਂਦੇ ਹਨ ਔਰ ਇਸ ਸੰਬੰਧੀ ਜ਼ਿਲ੍ਹੇ ਦੇ ਐਸਐਸਪੀ ਅਭਿਮਨਿਊ ਰਾਣਾ ਵੱਲੋਂ ਇਸ ਜਿਹੜਾ ਸਕੈਮ ਹੈ, ਇਸ ਨੂੰ ਪਰਦਾਫਾਸ਼ ਕੀਤਾ ਗਿਆ। ਇਸ ਦੌਰਾਨ ਤਿੰਨ ਜਿਹੜੇ ਮੁਲਜ਼ਮ ਹੈ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਸੀਐਚਸੀ ਖੇਮਕਰਨ ਦੇ ਜਿਹੜੇ ਮੁਲਜ਼ਮ ਦੱਸੇ ਜਾ ਰਹੇ ਹਨ ਔਰ ਅੱਗੇ ਇਸ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ, ਜਿਸ ਵਿੱਚ ਕਈ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ। ਜ਼ਿਲ੍ਹੇ ਦੇ ਜਿੰਨੇ ਵੀ ਹੋਰ ਵੱਡੇ ਸਿਹਤ ਕੇਂਦਰ ਹਨ, ਕਮਿਊਨਿਟੀ ਹੈਲਥ ਸੈਂਟਰ ਹਨ, ਉਹਨਾਂ ਵਿੱਚ ਜਿਹੜੇ ਤੈਨਾਤ ਕੁਝ ਮੈਡੀਕਲ ਅਫਸਰ ਵੀ ਹੋ ਸਕਦੇ ਹਨ ਔਰ ਇਸ ਦੀ ਇਹ ਸਾਰਾ ਜਾਂਚ ਦਾ ਵਿਸ਼ਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਇਸ ਨਾਲ ਇਸ ਦੇ ਤਾਰ ਕਿੱਥੇ-ਕਿੱਥੇ ਜੁੜੇ ਹੋਏ ਹਨ। ਰਮਨ ਚਾਵਲਾ, Jagbani ਟੀਵੀ, ਤਰਨਤਾਰਨ।
30 ਨਵੰਬਰ ਨੂੰ ਇੱਕ ਥਾਣੇ ਸਦਰ ਪੱਟੀ ਪਰਚਾ ਰਜਿਸਟਰ ਹੋਇਆ ਸੀਗਾ 147/24, ਜਿਹਦੇ ਵਿੱਚ ਜਿਹੜਾ ਮਦਈ ਆ ਉਹਦੀ ਕੁੱਟਮਾਰ ਕੀਤੀ ਗਈ ਸੀਗੀ ਦੋਸ਼ੀ ਗੁਰਵਿੰਦਰ ਸਿੰਘ ਵੱਲੋਂ। ਉਹਦੇ ਖਿਲਾਫ FIR register ਹੁੰਦੀ ਹੈ ਤੇ ਮੁੜ ਕੇ ਜਦੋਂ ਪੁਲਿਸ ਨੇ ਉਹਨੂੰ ਅਰੈਸਟ ਕੀਤਾ 3-4 ਦਿਨ ਪਹਿਲਾਂ, ਜਦੋਂ ਮੁੜ ਕੇ ਜਦੋਂ ਅਰੈਸਟ ਹੋਈ ਹੈ ਉਹਦੀ, ਤੇ ਉਹਨੇ ਵੀ ਇੱਕ ਜਿਹੜੀ ਜਾਲੀ ਸੱਟ ਆਪਣੇ ਲਾਈ ਹੋਈ ਸੀਗੀ। ਜਦੋਂ ਉਹ ਮੌਕੇ ਦੇ ਜਿਹੜੇ ਹਾਲਾਤ ਸੀਗੇ ਉਹ ਵੈਰੀਫਾਈ ਕੀਤੇ ਤੇ ਜਿਹੜੀ ਸੱਟ ਲੱਗਣੀ ਤਸਦੀਕ ਨਹੀਂ ਹੋ ਰਹੀ ਸੀਗੀ, ਤੇ ਜਦੋਂ ਇਸ ਤੋਂ ਪੁੱਛਗਿੱਛ ਕੀਤੀ ਗਈ ਤੇ ਇਹ ਗੱਲ ਸਾਹਮਣੇ ਆਈ ਕਿ ਆ ਜਿਹੜਾ ਦੋਸ਼ੀ ਹੈ ਇਸ ਪਰਚੇ ਦਾ ਗੁਰਵਿੰਦਰ ਸਿੰਘ, ਇਹਨੇ ਆਪਣੇ ਜਾਲੀ ਸੱਟ ਲਗਵਾਈ ਗਈ ਸੀਗੀ। ਇਹਦੇ ਵਿੱਚ ਇਨਵੈਸਟੀਗੇਸ਼ਨ ਕਰਦੇ ਹੋਏ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਜਿਹੜਾ ਬੰਦਾ ਹੈ ਗੁਰਵਿੰਦਰ, ਇਹਨੇ ਹਰਪਾਲ ਸਿੰਘ ਨਾਮ ਦਾ ਬੰਦਾ ਹੈ ਜਿਹੜਾ ਕਿ ਖੇਮਕਰਨ ਸਿਵਲ ਹਸਪਤਾਲ ਦੇ ਵਿੱਚ ਸੁਪਰਵਾਈਜ਼ਰ ਹੈ, ਉਹਨੂੰ ਕੰਟੈਕਟ ਕੀਤਾ ਜਾਲੀ ਸੱਟ ਬਣਵਾਉਣ ਲਈ। ਇਹਨਾਂ ਦਾ ਜਿਹੜਾ ਸੌਦਾ ਹੈ 45,000 ਰੁਪਏ ਦੇ ਵਿੱਚ ਹੋਇਆ। ਹਰਪਾਲ ਸਿੰਘ ਨੇ ਇੱਕ ਪ੍ਰਾਈਵੇਟ ਹਸਪਤਾਲ ਹੈ ਗੁਰੂ ਅਮਰਦਾਸ ਪਿੰਡ ਅਲਗੋਂ, ਉੱਥੇ ਇੱਕ ਅਸਿਸਟੈਂਟ ਲੱਗਿਆ ਸੀਗਾ ਮਨਦੀਪ ਸਿੰਘ, ਉਹਨੇ ਕੱਟ ਮਾਰ ਕੇ ਇਹਦੇ 326 ਜਿਹੜੀ ਪੁਰਾਣੀ ਹੁੰਦੀ ਸੀ IPC ਦੀ, ਉਹ ਝੂਠੀ ਬਣਾਉਣ ਲਈ ਇਹਨੇ ਕੱਟ ਲਾਇਆ ਤੇ ਹੱਡੀ ਬਾਹਰ ਕੱਢਤੀ। ਤੇ ਇਹਨਾਂ ਨੇ ਜਿਹੜੀ ਇਹਦੀ ਪੇਮੈਂਟ ਹੈ, ਇੱਕ ਉੱਥੇ ਹੀ ਸਰਕਾਰੀ ਹਸਪਤਾਲ ਹੀ ਫੋਰਥ ਕਲਾਸ ਲੱਗਿਆ ਤੀਰਥ ਸਿੰਘ, ਉਹਦੇ ਖਾਤੇ 'ਚ ਗੂਗਲ ਪੇ ਰਾਹੀਂ ਪੇਮੈਂਟ ਕੀਤੀ ਤੇ ਮੁੜ ਕੇ ਜਿਹੜੀ ਕਿ ਜਾਲੀ ਜਿਹੜੀ MLR ਬਣਵਾਈ ਗਈ ਹੈ।
ਇਹ ਤੋਂ ਇਹਦੇ ਵਿੱਚ ਫਿਰ ਅਸੀਂ ਵਾਧਾ ਜੁਰਮ ਕਰਕੇ ਕੇਸ ਦੇ ਵਿੱਚ ਫੋਰਜਰੀ ਦਾ ਜਿਹੜੀ ਰੈਲੀਵੈਂਟ ਧਾਰਾ ਹੈ, ਮੁੜ ਕੇ ਹਰਪਾਲ ਸਿੰਘ ਨੂੰ, ਮਨਦੀਪ ਸਿੰਘ, ਤੀਰਥ ਸਿੰਘ, ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਤੇ ਇਸ ਤੋਂ ਇੱਕ ਬੜਾ ਹੀ ਜਿਹੜਾ ਕਿ ਜਾਲੀ ਸੱਟ ਲਾ ਕੇ ਝੂਠੇ ਝੂਠੇ ਪਰਚੇ ਕਰਾਉਣ ਦਾ ਜਿਹੜਾ ਰਿਵਾਜ ਸੀਗਾ, ਉਹ ਇੱਕ ਗਿਰੋਹ ਦਾ ਪਰਦਾਫਾਸ਼ ਹੋਇਆ ਹੈ। ਤੇ ਇਹਦੇ ਵਿੱਚ ਸਾਨੂੰ ਹੋਰ ਵੀ ਉਮੀਦ ਹੈ, ਅਸੀਂ ਜਿਹੜੇ ਖਾਤੇ 'ਚ ਪੈਸੇ ਜਾ ਰਹੇ ਆ ਉਹਦੀ ਤਫਤੀਸ਼ ਕਰ ਰਹੇ ਹਾਂ ਕਿ ਉਹਦੇ ਵਿੱਚ ਹੋਰ ਕਿੱਥੋਂ ਕਿੱਥੋਂ ਪੈਸੇ ਆਏ ਆ ਤੇ ਹੋਰ ਕਿਹੜੇ ਕੇਸਾਂ ਦੇ ਵਿੱਚ ਜਿਹੜੀ ਕਿ ਇਹ ਜਾਲੀ ਸੱਟਾਂ ਜਿਹੜੀ ਬਣਵਾਈ ਗਈ ਹੈ ਤੇ ਹੋਰ ਕਿਹੜੇ ਕਿਹੜੇ ਬੰਦੇ ਇਸ ਗਿਰੋਹ ਦੇ ਵਿੱਚ ਇਨਵੋਲਵ ਨੇ, ਤੇ ਜੋ ਵੀ ਅੱਗੇ ਖੁਲਾਸੇ ਹੋਣਗੇ ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ।
ਸਰ, ਇਹ ਰੈਗੂਲਰ ਪੋਸਟ ਹੈ ਜਾਂ ਕੰਟਰੈਕਟ?
ਇਹ ਜੀ ਜਾਂਚ ਦਾ ਵਿਸ਼ਾ ਹੈ। ਫਿਲਹਾਲ ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਹੈ, ਜਿਹੜੀ ਇਹਨਾਂ ਨੇ ਦੱਸੀ ਹੈ ਕਿ ਇਹ ਸੁਪਰਵਾਈਜ਼ਰ ਹੈ ਇੱਕ ਬੰਦਾ ਤੇ ਦੂਜਾ ਕਲਾਸ 4 ਹੈ।